ਅਸਾਮ ਵਿੱਚ ਹੋਈ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ 'ਚ ਨੌਜਵਾਨ ਕਰਨਦੀਪ ਉੱਭਰਿਆ ਚੈਂਪੀਅਨ ਬਣ ਕੇ। ਪਿਛਲੇ ਦਿਨੀਂ ਅਸਾਮ ਵਿੱਚ ਹੋਈ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਦੌਰਾਨ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਰਹਿਣ ਵਾਲੇ ਨੌਜਵਾਨ ਕਰਨਦੀਪ ਸਿੰਘ ਨੇ 65 ਕਿਲੋ ਭਾਰ ਵਰਗ ਵਿੱਚ ਵੈਸਟ ਬੰਗਾਲ ਦੇ ਖਿਡਾਰੀ ਨੂੰ ਹਰਾ ਕੇ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਆਪਣੇ ਨਾਮ ਕੀਤੀ ਹੈ। ਅੱਜ ਆਪਣੇ ਜੱਦੀ ਪਿੰਡ ਖੋਖਰ ਵਿਖੇ ਪਹੁੰਚਣ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਨੌਜਵਾਨ ਕਰਨਦੀਪ ਸਿੰਘ ਨੇ ਦੱਸਿਆ ਕਿ ਇਸ ਗੇਮ ਵਿੱਚ ਆਪਣੇ ਵਿਰੋਧੀ ਖਿਡਾਰੀ ਤੋਂ ਜਿੱਤ ਪ੍ਰਾਪਤ ਕਰਨ ਲਈ ਹਰ ਤਰ੍ਹਾਂ ਦੀ ਤਕਨੀਕ ਵਰਤੀ ਜਾ ਸਕਦੀ ਹੈ। ਇਸ ਗੇਮ ਵਿੱਚ ਕੋਈ ਰੂਲ ਨਹੀਂ ਹੁੰਦਾ ਅਤੇ ਇਹ ਗੇਮ ਬਹੁਤ ਹੀ ਖਤਰਨਾਕ ਹੈ। ਇਸ ਲਈ ਪੰਜਾਬ ਦੇ ਬਹੁਤ ਘੱਟ ਲੋਕ ਇਹ ਗੇਮ ਖੇਡਦੇ ਹਨ। ਖਿਡਾਰੀ ਕਰਨਦੀਪ ਸਿੰਘ ਨੇ ਦੱਸਿਆ ਕਿ ਉਹ ਇਸ ਗੇਮ ਦੇ ਕਈ ਮੁਕਾਬਲੇ ਜਿੱਤ ਚੁੱਕਿਆ ਹੈ ਅਤੇ ਇਸ ਵਾਰ ਅਸਾਮ ਵਿੱਚ ਹੋਈ ਨੈਸ਼ਨਲ ਲੈਵਲ ਦੀ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਵਿੱਚ ਵੀ ਉਸ ਨੂੰ ਹਿੱਸਾ ਲੈਣ ਦਾ ਮੌਕਾ ਮਿਲਿਆ, ਜਿਸ ਵਿੱਚ ਉਸ ਨੇ ਸਭ ਤੋਂ ਖਤਰਨਾਕ ਫਾਈਟ ਪ੍ਰੋ ਫਾਈਟ ਵਿੱਚ ਹਿੱਸਾ ਲਿਆ, ਜਿਸ ਵਿੱਚ ਉਸਨੇ ਵੈਸਟ ਬੰਗਾਲ ਦੇ ਇੱਕ ਬਾਕਸਿੰਗ ਦੇ ਮਾਹਿਰ ਖਿਡਾਰੀ ਨੂੰ ਪਹਿਲੇ ਰਾਉਂਡ ਵਿੱਚ ਹੀ ਆਊਟ ਕਰ ਦਿੱਤਾ ਅਤੇ ਇਸ ਚੈਂਪੀਅਨਸ਼ਿਪ ਨੂੰ ਆਪਣੇ ਨਾਮ ਕਰ ਲਿਆ। ਉੱਥੇ ਅਸਾਮ ਵਿੱਚ ਹੋਏ ਇਸ ਮੁਕਾਬਲੇ ਦੌਰਾਨ ਆਪਣਾ ਅਨੁਭਵ ਸਾਂਝਾ ਕਰਦੇ ਹੋਏ ਕਿਹਾ ਕਿ ਅਸਾਮ ਦੇ ਲੋਕਾਂ ਨੇ ਉਸ ਨੂੰ ਸਰਦਾਰ ਹੋਣ ਕਰਕੇ ਬਹੁਤ ਹੀ ਮਾਣ ਦਿੱਤਾ ਅਤੇ ਫਾਈਟ ਦੌਰਾਨ "ਸਰਦਾਰ ਜੀ ਚੱਕ ਦੋ ਫੱਟੇ" ਦੇ ਨਾਅਰੇ ਲਗਾ ਕੇ ਉਸ ਦਾ ਹੌਸਲਾ ਵਧਾਇਆ ਅਤੇ ਉਸ ਮੁਕਾਬਲੇ ਵਿੱਚ ਆਏ ਹੋਰਨਾਂ ਖਿਡਾਰੀਆਂ ਨੇ ਵੀ ਉਸ ਨੂੰ ਬਹੁਤ ਪਿਆਰ ਦਿੱਤਾ। ਉਸ ਨੇ ਕਿਹਾ ਕਿ ਅੱਜ ਪਿੰਡ ਆਉਣ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਅਤੇ ਪਿੰਡ ਵਾਸੀਆਂ ਨੇ ਵੀ ਉਸ ਦਾ ਨਿੱਘਾ ਸਵਾਗਤ ਕੀਤਾ, ਜਿਸ ਨਾਲ ਉਸ ਦਾ ਹੋਰ ਹੌਸਲਾ ਵਧਿਆ ਹੈ ਅਤੇ ਉਹ ਆਪਣੇ ਦੇਸ਼ ਅਤੇ ਪੰਜਾਬ ਦੇ ਨਾਮ ਨੂੰ ਵਰਲਡ ਲੈਵਲ ਤੇ ਰੋਸ਼ਨ ਕਰਨ ਦੇ ਲਈ ਇਸ ਵਕਤ UFC ultimate fighting championship, ਜੋ ਕਿ ਦੁਬਈ ਅਤੇ USA ਦੇ ਵਿੱਚ ਖੇਡੀ ਜਾਂਦੀ ਹੈ, ਉਸ ਵਿੱਚ ਹਿੱਸਾ ਲੈਣ ਦੇ ਲਈ ਮਿਹਨਤ ਕਰ ਰਿਹਾ ਹੈ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਉਹ ਹੋਰ ਸਖਤ ਮਿਹਨਤ ਕਰਕੇ ਆਪਣੀ ਪਹਿਚਾਣ ਬਣਾ ਸਕੇ। ਉਸ ਦਾ ਮਕਸਦ ਹੈ ਕਿ ਵਰਲਡ ਲੈਵਲ ਦੇ ਉੱਪਰ UFC championship ਦੇ ਵਿਜੇਤਾ ਕੌਨਰ ਮੈਕਗ੍ਰੇਗਰ ਅਤੇ ਬਰੋਕ ਲੈਸਨਰ ਨਾਲ ਫਾਈਟ ਕਰਕੇ ਆਪਣੇ ਦੇਸ਼ ਨੂੰ ਵਰਲਡ ਲੈਵਲ ਤੱਕ ਲੈ ਕੇ ਜਾਵੇ। ਇਸ ਮੌਕੇ ਵੱਡੀ ਗਿਣਤੀ ਵਿੱਚ ਸਮੂਹ ਪਿੰਡ ਵਾਸੀ ਅਤੇ ਇਲਾਕੇ ਦੇ ਲੋਕਾਂ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਵਧਾਈਆਂ ਦੇਣ ਦਾ ਤਾਂਤਾ ਲੱਗਿਆ ਹੋਇਆ ਸੀ। GBC update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਫੋਟੋ ਮਾਰ ਲਈ ਵਿੱਚ।
ਫੋਟੋ ਕਰਨੀ।
ਚਲੋ ਜੀ।
ਇੱਧਰ ਆਓ, ਨਾ ਨਾ, ਖੜੋ ਖੜੋ ਤੁਸੀਂ ਇੱਥੇ ਖੜੇ ਹੋ। ਮਦਦ ਨੂੰ ਲੱਗ।
ਭਾਈ ਨਾਲ ਹੋ ਆਜੋ, ਮਾਤਾ ਜੀ ਨਾਲ ਆਜੋ।
ਫੋਟੋ ਮਾਰੀ ਜਾ, ਹਾਂ ਬਸ ਠੀਕ ਹੈ।
ਪਿੱਛੇ ਹੱਥ ਹੱਥ ਆਂਡੇ ਤੇਰਾ ਫੋਟੋ 'ਚ।
ਪਿੱਛੇ ਹੀ ਮਾੜਾ ਜਿਹਾ ਕੈਮਰਾ ਵੇਟ ਕਰਿਓ ਭਾਜੀ। ਆ ਜਾਓ ਪਿੱਛੇ। ਪਿੱਛੇ ਆ ਜਾਓ।
ਰਾਜੂ ਡੇ ਫੋਨ ਕਰਨ ਹੋਇਆ।
ਮੇਰਾ ਨਾਮ ਰਸਾਲ ਸਿੰਘ, ਪਿੰਡ ਸਾਡਾ ਖੋਖਰ ਹੈ ਜੀ। ਇਹ ਸਾਡਾ ਛੋਟਾ ਬੇਟਾ ਕਰਨਦੀਪ ਸਿੰਘ, ਜੋ ਕਿ ਹੁਣ ਬੰਗਾਲ ਵੱਲੋਂ ਜੇ ਖੇਡ ਕੇ ਆਇਆ, ਜਿੱਤ ਕੇ ਆਇਆ ਤੇ ਸਾਡੇ ਭਾਈ ਸਾਹਿਬ ਕਿਸਾਨ ਯੂਨੀਅਨ ਦੇ ਪ੍ਰਧਾਨ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਣ ਸਨਮਾਨ ਕੀਤਾ। ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ, ਕੋਈ ਸਾਡਾ ਲੀਡਰ ਆ ਕੇ ਸਾਡੇ ਬੱਚੇ ਦਾ ਮਾਣ ਸਨਮਾਨ ਕਰੇ, ਫਿਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤੇ ਸਾਨੂੰ ਬੜੀ ਖੁਸ਼ੀ ਹੈ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਸਾਡੇ ਭਾਈ ਸਾਹਿਬ ਇੰਦਰਪਾਲ ਸਿੰਘ ਜੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ, ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡੇ ਬੱਚੇ ਦੀਆਂ ਆ ਕੇ ਜੋ ਤਾਰੀਫਾਂ ਸਾਰੇ ਸੰਸਾਰ ਕੋ ਕਰਾਉਣੀਆਂ ਨੇ, ਤੁਹਾਂ ਕਰਾਉਣੀਆਂ ਨੇ ਮੀਡੀਆ ਦੇ ਰਾਹੀਂ।
ਕਿੰਨੀ ਖੁਸ਼ੀ ਹੈ ਪਰਿਵਾਰ ਦੇ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜਦੋਂ ਜਿੱਤਿਆ ਸਾਨੂੰ ਪਤਾ ਲੱਗਾ, ਮੈਨੂੰ ਫੋਨ ਕੀਤਾ, ਮੈਂ ਕਿਹਾ, ਸੁਣਾ ਪੁੱਤਰ ਕੀ ਹਾਲ ਆ? ਕਹਿੰਦਾ ਡੈਡੀ ਮੈਂ ਜਿੱਤ ਗਿਆ। ਤੇ ਫਿਰ ਉਹ ਵੇਲੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਖੁਸ਼ੀ ਨਾਲ ਸੀਨਾ ਚੌੜਾ ਹੋ ਜਾਂਦਾ। ਅਕਾਲ ਪੁਰਖ ਦੀ ਕਿਰਪਾ, ਅਸੀਂ ਅਕਾਲ ਪੁਰਖ ਨੂੰ ਇੱਕ ਨੂੰ ਮੰਨਦੇ ਹਾਂ, ਇੱਕ ਅਕਾਲ ਦੇ ਪੁਜਾਰੀ ਹਾਂ ਤੇ ਉਹ ਅਕਾਲ ਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ, ਮਦਦ ਕਰ ਰਿਹਾ। ਸਾਡੇ ਬੱਚੇ ਨੂੰ ਜਿਹੜੀਆਂ ਉਹ ਜਿੱਤ ਪ੍ਰਾਪਤ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ।
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਰਹਿਣ ਵਾਲੇ ਕਰਨ ਬਾਜਵਾ ਜੀ ਜੋ ਹੈ MMA ਦੇ ਵਿੱਚ, ਮਿਕਸ ਮਾਰਸ਼ਲ ਆਰਟ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹਾਸਿਲ ਕਰਕੇ ਤੇ ਆਪਣੇ ਘਰ ਆਏ ਨੇ, ਜਿੱਥੇ ਉੱਥੇ ਉਹਨਾਂ ਦਾ ਅਸੀਂ ਘਰ ਪਹੁੰਚਣ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਆ, ਪਰਿਵਾਰ ਨੂੰ ਵੀ ਵਧਾਈ ਦਿੱਤੀ ਆ। ਤੇ ਸਾਡੇ ਮਾਝੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਇਸ ਤਰ੍ਹਾਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ, ਸਾਡਾ ਛੋਟਾ ਭਰਾ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਿਹਾ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਦੇਖੋ, ਇਹ ਇੰਨੀ ਕੁ ਖਤਰਨਾਕ ਗੇਮ ਆ ਕਿ ਜਿਸ ਦੇ ਵਿੱਚ ਪਤਾ ਨਹੀਂ ਹੁੰਦਾ ਸਾਡੇ ਸੱਟ ਕਿੱਥੇ ਲੱਗਣੀ ਆ ਤੇ ਸਾਡੀ ਜਾਨ ਵੀ ਜਾ ਸਕਦੀ ਆ। ਔਰ ਉਸ ਤਰ੍ਹਾਂ ਦੀ ਇੱਕ ਗੇਮ ਨੂੰ ਮੈਂ ਕਹਿ ਸਕਦਾ ਕਿ ਕਰਨ ਬਾਜਵਾ ਜੀ ਨੇ ਜੋ ਅਸੈਪਟ ਕੀਤਾ, ਉਹਦੇ ਵਿੱਚ ਆਪਣਾ ਸਟਰਗਲ ਕਰ ਰਹੇ ਆ ਔਰ ਜਿੱਤ ਵੀ ਹਾਸਲਾਂ ਕਰ ਰਹੇ ਆ। ਤੇ ਪੰਜਾਬ ਦਾ ਨੌਜਵਾਨ ਇਹ ਅੱਜ ਸਾਬਿਤ ਕਰ ਰਿਹਾ ਕਿ ਜਿੱਥੇ ਅਸੀਂ ਦੇਸ਼ ਦੀਆਂ ਬਰੂਹਾਂ ਉੱਤੇ ਆਪਣੀ ਦੇਸ਼ ਦੀ ਰਾਖੀ ਵਾਸਤੇ ਆਪਣੀ ਜਾਨ ਕੁਰਬਾਨ ਕਰਦੇ ਹਾਂ, ਆਪਣੇ ਕਿੱਤੇ ਵਾਸਤੇ, ਜਿੱਥੇ ਕਿਸਾਨ ਆਪਣੇ ਮਿਹਨਤ ਕਿਰਤ ਕਰਕੇ ਆਪਣੀ ਜਿਹੜੀ ਆ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਆ ਜਿਹੜਾ ਆ ਖੂਨ ਪਸੀਨਾ ਇੱਕ ਕਰਦਾ ਤੇ ਅੱਜ ਸਾਡੇ ਨੌਜਵਾਨ ਆਪਣੇ ਦੇਸ਼ ਦੀ ਸਪੋਰਟਸ ਦੇ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਿਤਰੇ ਹੋਏ ਨੇ, ਵੱਡੀਆਂ ਅਚੀਵਮੈਂਟਾਂ ਹਾਸਲ ਕਰ ਰਹੇ ਨੇ, ਜਵਾਨੀ ਨੂੰ ਇੱਕ ਵੱਖਰੀ ਸੇਧ ਦੇ ਰਹੇ ਨੇ ਤੇ ਆਪਣੇ ਪੰਜਾਬ ਦਾ ਤੇ ਦਸਤਾਰ ਦਾ ਜਿਹੜਾ ਆ ਉਹ ਨਾਂ ਉੱਚਾ ਕਰ ਰਹੇ ਨੇ।
ਤੁਹਾਡਾ ਮੀਡੀਆ ਵਾਲਿਆਂ ਦਾ ਜੋ ਕਿ ਸਾਡੇ ਪਿੰਡ ਆਏ ਹੋ ਏਡੀ ਦੂਰੋਂ। ਮੈਂ ਜਿੱਤ ਪ੍ਰਾਪਤ ਕਰਕੇ ਆਇਆ। ਮੈਂ ਜੀ ਕਰਨਦੀਪ ਸਿੰਘ ਮੇਰਾ ਨਾਂ ਆ ਔਰ ਮੈਂ MMA ਜਿੱਤ ਕੇ ਆਇਆ ਵੈਸਟ ਬੰਗਾਲ ਦੇ ਜੋ ਬਾਰਡਰ ਆ ਅਸਾਮ ਦੇ ਵਿੱਚ, ਉੱਥੋਂ CHAMPIONSHIP ਜਿੱਤ ਕੇ ਆਇਆ ਜੀ ਮੈਂ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੇ ਕਿਹਨਾਂ ਕਿਹਨਾਂ ਕਿੰਨੀਆਂ ਸਟੇਟਾਂ ਨੇ ਭਾਗ ਲਿਆ?
ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ, ਆਲ ਇੰਡੀਆ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਇਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆਇਆ। ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ, ਨੌਜਵਾਨ ਨਾਲ ਸੀ ਜੀ।
ਕਿਹੜੇ ਵਰਗ 'ਚ ਹੋਈ ਤੇ ਕਿੰਨੀਆਂ ਫਾਈਟਾਂ ਹੋਈਆਂ?
ਮੇਰੀ 65 ਕਿਲੋ ਭਾਰ ਵਰਗ 'ਚ ਹੋਈ ਸੀ। ਇੱਕ ਦਿਨ ਪਹਿਲਾਂ ਸਾਡਾ ਭਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ। ਇਹ 'ਚ ਜਿਹੜੀ MMA ਆ, ਇਹਦੇ ਵਿੱਚ ਇੱਕ ਹੀ ਫਾਈਟ ਹੁੰਦੀ ਹੈ ਜੀ। ਇੱਕ MMA ਦੋ ਤਰੀਕੇ ਦੀ ਹੁੰਦੀ, ਇੱਕ ਅਮੈਚਰ ਹੁੰਦੀ ਹੈ, ਜਦੋਂ ਬੱਚਾ ਨਵੀਂ ਫਾਈਟ ਸਟਾਰਟ ਕਰਦਾ ਉਦੋਂ ਅਮੈਚਰ ਫਾਈਟਾਂ ਕਰਦਾ, ਉਦੋਂ ਦੋ ਤਿੰਨ ਫਾਈਟਾਂ ਹੁੰਦੀਆਂ ਅਮੈਚਰ ਦੇ ਵਿੱਚ। ਜਿਹੜੀ ਹੁੰਦੀ ਆ ਐਲਬੋ ਅਤੇ ਨੀ ਅਲਾਊਡ ਨਹੀਂ ਹੁੰਦਾ। ਪਰ ਜਿਹੜੀ ਪ੍ਰੋ ਫਾਈਟ ਆ ਉਹ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦੀ ਆ, ਉਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ, ਬਸ ਵਾਲ ਨਹੀਂ ਫੜਨੇ ਹੁੰਦੇ ਜਾਂ ਤੁਸੀਂ ਦੰਦ ਕੱਟ ਨਹੀਂ ਕਰ ਸਕਦੇ, ਦੰਦੀ ਨਹੀਂ ਵੱਢ ਸਕਦੇ, ਬਾਕੀ ਉਹ 'ਚ ਕੋਈ ਰੂਲ ਨਹੀਂ ਹੁੰਦਾ। ਐਲਬੋ, ਨੀ, ਸ਼ੋਲਡਰ ਸਭ ਕੁਛ ਉਹ 'ਚ ਅਲਾਊਡ ਹੁੰਦਾ। ਮੈਂ ਉਹ ਪ੍ਰੋ ਫਾਈਟ ਕਰਕੇ ਆਇਆ ਅਤੇ ਉਹਦੇ ਵਿੱਚ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਕਿੰਨੇ ਰਾਊਂਡ ਖੇਡੇ ਤੇ ਕਿਹੜੇ ਰਾਊਂਡ 'ਚ ਚਿੱਤ ਕੀਤਾ ਉਹਨੂੰ?
MMA ਦੇ 5-5 ਮਿੰਟ ਦੇ ਪੰਜ ਰਾਊਂਡ ਹੁੰਦੇ ਆ ਜੀ ਔਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਹੀ ਚਿੱਤ ਕੀਤਾ। ਉਹਨੂੰ ਮੈਂ ਥਰੋ ਮਾਰ ਕੇ ਅਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੱਤਾ ਜੀ।
ਕਿੰਨਾ ਕੁ ਤੇਜ਼ ਖਿਡਾਰੀ ਸੀ ਉਹ, ਕੀ ਜਾਣਦਾ ਸੀ ਉਹ?
ਉਹ ਜੀ ਖਿਡਾਰੀ ਉਹਦਾ ਸੀ ਕਿੱਕ ਬਾਕਸਿੰਗ ਦਾ ਸੀ। ਜਦੋਂ ਫਾਈਟ ਸਟਾਰਟ ਹੋਈ ਅਤੇ ਉਹਨੇ ਸਟਾਰਟਿੰਗ ਦੇ ਵਿੱਚ ਹੀ ਮੇਰੇ ਇੱਕ ਕਿੱਕ ਮਾਰੀ ਫੇਸ 'ਤੇ ਅਤੇ ਮੈਂ ਉਦੋਂ ਸਮਝ ਗਿਆ ਵੀ ਇਹ ਕਿੱਕ ਬਾਕਸਿੰਗ ਦਾ ਖਿਡਾਰੀ ਆ। ਅਤੇ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤਾਂ ਉਹਦੀ ਮੈਂ ਲੱਤ ਫੜ ਕੇ ਅਤੇ ਉਹਨੂੰ ਟੇਕ ਡਾਊਨ ਕਰਕੇ ਅਤੇ ਫਿਨਿਸ਼ ਕਰਤਾ ਜੀ ਉਹਨੂੰ।
ਹੁਣ ਕਾਹਦੀ ਤਿਆਰੀ ਕਰ ਰਹੇ ਹੋ?
ਹੁਣ ਜੀ ਮੈਂ UFC ਦੇ ਵਾਸਤੇ ਤਿਆਰੀ ਕਰ ਰਿਹਾ। ਮੈਂ ਗੋਆ ਦੇ ਵਿੱਚ ਟ੍ਰੇਨਿੰਗ ਕਰ ਰਿਹਾ। ਮੈਂ ਮੇਰੀ 8 ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਬਹੁਤ ਵਧੀਆ ਟ੍ਰੇਨਿੰਗ ਕਰ ਰਿਹਾ ਮੈਂ। ਜਜ਼ਬਾ ਹੈ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਛੇਤੀ ਹੀ UFC ਦੇ ਵਿੱਚ ਰੀਪ੍ਰਜੈਂਟ ਕਰਾਂ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ ਜੀ।